ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Oneindia Punjabi. ਖਬਰਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਰਾਜਨੀਤਿਕ ਮੁਲਾਂਕਣਕਾਰ ਸ਼ਿਵਿੰਦਰ ਸਿੰਘ ਜੀ। ਸਤਿ ਸ੍ਰੀ ਅਕਾਲ ਸ਼ਿਵਿੰਦਰ ਜੀ।
ਸ਼ੁਕਰੀਆ ਜੀ ਸੰਦੀਪ ਜੀ, ਮਿਹਰਬਾਨੀ ਜੀ।
ਸ਼ਿਵਿੰਦਰ ਜੀ, hardeepsinghnijjar ਤੇ ਗੁਰਪਤਵੰਤ ਸਿੰਘ ਪੰਨੂ, ਲਗਭਗ ਇਹਨਾਂ ਦੋਵਾਂ ਸ਼ਖਸੀਅਤਾਂ ਦੇ ਵਿੱਚ ਸਮਾਨਤਾ ਹੈਗੀ ਆ। ਨਿੱਝਰ ਦਾ ਹਾਲਾਂਕਿ ਕਤਲ ਕਰ ਦਿੱਤਾ ਗਿਆ ਸੀਗਾ ਤੇ ਪੰਨੂ ਦੇ ਕਤਲ ਦੀ ਇੱਕ ਕਨਸਪੀਰੇਸੀ ਜਿਹੜੀ ਆ ਉਹ ਰਚੀ ਜਾ ਰਹੀ ਸੀ। ਹੁਣ ਇਸ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਭਾਰਤ ਨੇ ਖਾਸ ਤੌਰ ਤੇ ਪੰਨੂ ਤੇ ਨਿੱਝਰ ਮਾਮਲੇ ਦੇ ਵਿੱਚ ਵਿਦੇਸ਼ ਮੰਤਰਾਲੇ ਦਾ ਕੀ ਕਹਿਣਾ, ਜਦੋਂ ਦੀਆਂ ਇਹ ਤਿੰਨ ਗ੍ਰਿਫਤਾਰੀਆਂ ਹੋਈਆਂ ਤੇ ਉਧਰੋਂ ਜਿਹੜਾ ਅਮਰੀਕਾ ਵੀ ਦਬਾਅ ਪਾ ਰਿਹਾ?
ਦੇਖੋ, ਇਹਦੇ ਵਿੱਚ ਕਾਫੀ ਹੱਦ ਤੱਕ ਭਾਰਤ ਘਿਰਿਆ ਹੋਇਆ ਨਜ਼ਰ ਆ ਰਿਹਾ। ਦੇਖੋ, ਇਹਦੇ ਵਿੱਚ ਕਿ ਪੰਨੂ ਤੇ ਨਿੱਝਰ ਦੀ ਸ਼ਖਸੀਅਤ ਦਾ ਫਰਕ ਸੀਗਾ ਦੋਹਾਂ ਦੀ, ਕਿਉਂਕਿ ਨਿੱਝਰ ਖਾਲਿਸਤਾਨੀ ਗਰੁੱਪਾਂ ਨਾਲ ਜੁੜਿਆ ਹੋਇਆ ਸੀ, ਉਹਦੀ ਵਿਚਾਰਧਾਰਾ ਸੀਗੀ, ਪਰ ਉਹ ਆਮ ਜਿਹੜੀ ਜ਼ਿੰਦਗੀ ਦੇ ਵਿੱਚ ਉੱਥੇ ਕੈਨੇਡਾ ਦੇ ਜਿਹੜੇ ਲੋਕ ਕਹਿੰਦੇ ਨੇ, ਕਿਉਂਕਿ ਜਦੋਂ ਇਸ਼ੂ ਉੱਠੇ ਸੀ ਮੈਂ ਇੱਕ ਨਿਊਜ਼ ਕਲਿੱਕ ਸਟੋਰੀ ਕੀਤੀ ਸੀ, ਉਹਦੇ ਕੁਝ ਚਾਹਣ ਵਾਲੇ ਕਹਿ ਰਹੇ ਸੀ ਵੀ ਉਹ ਐਜ਼ ਏ ਪਰਸਨ ਉਹਦੀ ਕਾਫੀ ਉਹ ਰਿਸਪੈਕਟ ਕਰਦੇ ਸੀਗੇ। ਜਿਹੜਾ ਪੰਨੂ ਵਾਲਾ ਮਾਮਲਾ, ਪੰਨੂ ਨੂੰ ਥੋੜਾ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ, ਵੀ ਇਹ ਵੀ ਦੇਖਿਆ ਜਾਂਦਾ ਵੀ ਸ਼ਾਇਦ ਉਹ ਕਿਤੇ ਕਿਸੇ ਏਜੰਸੀਆਂ ਲਈ ਨਾ ਕੰਮ ਕਰਦਾ ਹੋਵੇ, ਇੰਡੀਅਨ ਏਜੰਸੀਆਂ ਲਈ ਉੱਤੇ ਦਾ ਵੀ ਸਵਾਲ ਖੜਾ ਹੁੰਦਾ ਉਹਦੇ ਉੱਤੇ। ਪਰ ਜਿਹੜੀ ਇਹਨਾਂ ਦੇ ਉੱਤੇ ਥਿਊਰੀ ਸੀਗੀ, ਜਿਵੇਂ ਨਿੱਝਰ ਦੀ ਜਿਹੜੀ ਡੈਥ ਹੋਈ ਹੈ, ਪੰਨੂ ਦੇ ਉੱਤੇ ਦੀ ਉਹਨੂੰ ਜਿਹੜੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਥਿਊਰੀ ਲਗਭਗ ਇੱਕੋ ਜਿਹੀ ਸੀਗੀ। ਉਹਦੇ ਵਿੱਚ ਜਿਹੜਾ ਜਿਵੇਂ ਜਿਵੇਂ ਸਾਰਾ ਕੁਝ ਹੋਇਆ, ਜਿਵੇਂ ਜਿਵੇਂ ਅਮਰੀਕਾ ਨੇ ਦੱਸਿਆ ਜਾਂ ਫਿਰ ਇੱਧਰੋਂ ਕੈਨੇਡਾ ਨੇ ਜਿਹੜੀ ਜਾਣਕਾਰੀ ਦਿੱਤੀ ਆ, ਉਹ ਇੱਕੋ ਜਿਹਾ ਲੱਗ ਰਿਹਾ ਤੇ ਉਹਦੇ ਤੇ ਸਵਾਲ ਵੀ ਭਾਰਤ ਉੱਤੇ ਖੜੇ ਹੋ ਰਹੇ ਹੈਗੇ ਨੇ। ਤੇ ਅਮਰੀਕਾ ਦੇ ਮਾਮਲੇ ਵਿੱਚ ਤਾਂ ਭਾਰਤ ਬਹੁਤਾ ਕੁਝ ਬੋਲਿਆ ਨਹੀਂ ਹੈਗਾ, ਕਿਉਂਕਿ ਕਿਹਾ ਜੀ ਜਾਂਚ ਸਹਿਯੋਗ ਦੇਵਾਂਗੇ। ਅਮਰੀਕਾ ਵੀ ਕਹਿੰਦਾ ਕਿ ਚਲ ਠੀਕ ਹੈ, ਦੇਖਦੇ ਹਾਂ ਤੁਹਾਡੀ ਕੀ ਜਾਂਚ ਵਿੱਚ ਸਹਿਯੋਗ ਦਿੰਦੇ ਹੋ। ਕੈਨੇਡਾ ਵਾਲੇ ਮਾਮਲੇ 'ਚ ਇੱਕਦਮ ਇਹ ਬੋਲਣ ਲੱਗ ਗਏ ਵੀ ਕੈਨੇਡਾ ਜਿਹੜਾ ਹੈਗਾ ਐਲੀਗੇਸ਼ਨ ਲਾ ਰਿਹਾ ਹੈਗਾ, ਕੈਨੇਡਾ ਫਲਾਨਾ ਕਰ ਰਿਹਾ, ਢਿੰਗੜਾ ਕਰ ਰਿਹਾ। ਇਹ ਹੁਣ ਮਸਲਾ ਇੱਥੇ ਵੱਡਾ ਜਿਹੜਾ ਇਹ ਆ ਗਿਆ ਕਿ ਹੁਣ ਕੈਨੇਡਾ ਨੇ ਹੌਲੀ ਹੌਲੀ ਕਰਕੇ ਦੱਸ ਦਿੱਤਾ ਵੀ ਇਹਦੇ ਵਿੱਚ ਆ ਤਿੰਨ ਮੁੰਡੇ ਸੀ, ਉਹਨਾਂ ਦਾ ਵੀ ਅੱਜ ਤਾਜ਼ੀ ਸਟੇਟਮੈਂਟ ਆਈ ਹੈ ਵੀ ਬਿਸ਼ਨੋਈ ਗੈਂਗ ਦੇ ਨਾਲ ਸੰਬੰਧਿਤ ਸੀਗੇ। ਹੁਣ ਵੱਡਾ ਮੁੱਦਾ ਜਿਹੜਾ ਕੀ ਆ ਗਿਆ ਕਿ ਭਾਰਤ ਹੁਣ ਕਰੇ ਤਾਂ ਕੀ ਕਰੇ। ਭਾਰਤ ਪਹਿਲਾਂ ਤਾਂ ਇਹਨੂੰ ਠੁਕਰਾਉਂਦਾ ਰਿਹਾ, ਫਿਰ ਕਿਤੇ ਭਾਰਤ ਦੇ ਪ੍ਰਧਾਨ ਮੰਤਰੀ ਤੇ ਇੱਧਰ ਰਾਜਨਾਥ ਸਿੰਘ ਦੇ ਬਿਆਨ ਆ ਜਾਂਦੇ ਨੇ, ਕਿਉਂਕਿ ਇਹਨਾਂ ਨੇ ਪਬਲਿਕਲੀ ਕਿਹਾ ਲੋਕਾਂ ਦੇ ਵਿੱਚ ਕਿ ਅਸੀਂ ਘਰ 'ਚ ਘੁਸ ਕੇ ਮਾਰਦੇ ਹਾਂ। ਕੈਨੇਡਾ ਦੇ ਮੀਡੀਆ ਨੇ ਇਹ ਚਲਾ ਦਿੱਤਾ ਕਿ ਭਾਈ ਆਹ ਦੇਖੋ, ਇੰਟਰਨੈਸ਼ਨਲ ਲੈਵਲ ਤੇ ਤਾਂ ਕਹਿੰਦੇ ਹੋ ਵੀ ਅਸੀਂ ਜਿਹੜਾ ਹੈਗਾ ਇਹੋ ਜਿਹਾ ਕੁਝ ਕਰਦੇ ਨਹੀਂ ਹੈਗੇ, ਆਪਦੀ ਜਨਤਾ ਨੂੰ ਇਹਦੀਆਂ ਫੜਾਂ ਮਾਰ ਰਹੇ ਹੋ। ਫਿਰ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਬਿਆਨ ਦੇਣਾ ਪਿਆ ਕਿ ਨਹੀਂ ਜੀ, ਅਸੀਂ ਤਾਂ ਪਾਕਿਸਤਾਨ ਬਾਰੇ ਕਿਹਾ। ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀ ਵੀ ਪਾਕਿਸਤਾਨ ਬਾਰੇ ਵੀ ਕਿਹਾ ਹੋਵੇ, ਗਲਤ ਆ ਉਹ ਗੱਲ। ਹੁਣ ਤਾਜ਼ਾ ਮਸਲਾ ਕੀ ਆਇਆ ਕਿ ਪਿੱਛੇ ਜਿਹੇ ਇੱਕ ਰੈਲੀ ਹੋ ਕੇ ਹਟੀ ਹੈ ਕੱਲ੍ਹ ਪਰਸੋਂ ਹੀ, ਉਸ ਤੇ ਇੱਕ ਧਾਰਮਿਕ ਰੈਲੀ ਜਾਂ ਕਹਿ ਲਓ ਕਿ ਉਹਦੇ ਵਿੱਚ ਜਸਟਿਨ ਟਰੂਡੋ ਨੇ ਵੀ ਸੰਬੋਧਨ ਕੀਤਾ ਤੇ ਉੱਥੇ ਖਾਲਿਸਤਾਨ ਦੇ ਨਾਅਰੇ ਵੀ ਲੱਗੇ। ਇਹਨੂੰ ਲੈ ਕੇ ਜਿਹੜਾ ਹੈਗਾ ਉਹ ਕਹਿ ਰਿਹਾ ਹੈਗਾ ਭਾਰਤ ਦਾ ਵਿਦੇਸ਼ ਮੰਤਰਾਲਾ ਕਿ ਕੈਨੇਡਾ ਖਾਲਿਸਤਾਨੀਆਂ ਨੂੰ ਸ਼ਹਿ ਦਿੰਦਾ, ਉਹਨਾਂ ਨੇ ਜਸਟਿਨ ਟਰੂਡੋ ਤੇ ਸਵਾਲ ਖੜੇ ਕੀਤੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਹੈਗੀਆਂ ਨੇ। ਹੁਣ ਉਰੇ ਮਸਲਾ ਦੋ ਨੇ, ਦੇਖੋ।
ਵੈਸੇ ਤਾਂ ਖਾਲਿਸਤਾਨ ਦਾ ਜਿਹੜਾ ਨਾਅਰਾ ਲਾਉਣਾ ਉਹ ਭਾਰਤ ਵਿੱਚ ਵੀ ਕੋਈ ਅਪਰਾਧ ਨਹੀਂ ਹੈਗਾ। 1995 ਦੇ ਵਿੱਚ ਸਾਡੀ ਸੁਪਰੀਮ ਕੋਰਟ ਦਾ ਫੈਸਲਾ ਹੈਗਾ ਕਿ ਜਸਟ ਨਾਅਰਾ ਲਾਉਣ ਕਰਕੇ ਖਾਲਿਸਤਾਨ ਦਾ, ਜੇ ਕੋਈ ਖਾਲਿਸਤਾਨ ਜਿੰਦਾਬਾਦ ਕਹਿੰਦਾ ਵਾ, ਉਹ ਕੋਈ ਅਪਰਾਧ ਨਹੀਂ ਹੈਗਾ। ਹਰੇਕ ਨੂੰ ਆਪਣੇ ਵਿਚਾਰ ਰੱਖਣ ਦਾ ਅਧਿਕਾਰ ਹੈਗਾ। ਇਹ ਜੇ ਹਾਂ, ਜਿੰਨਾ ਚਿਰ ਉਹ ਆਪਣੇ ਵਿਚਾਰਾਂ ਨੂੰ ਪ੍ਰਗਟਾਉਣ ਦੇ ਲਈ ਕੋਈ ਹਿੰਸਕ ਕਾਰਵਾਈ ਨਹੀਂ ਕਰਦਾ। ਨੰਬਰ 1, ਇਹ ਭਾਰਤ ਵਿੱਚ ਵੀ ਹੈ, ਲੇਕਿਨ ਹੁਣ ਅੱਜ ਕੱਲ੍ਹ ਸਰਕਾਰਾਂ ਹੈਗੀਆਂ ਆ ਗਈਆਂ, ਉਹ ਜੇਕਰ ਕੋਈ ਹਿੰਦੂਤਵ ਦਾ ਨਾਅਰਾ ਲਾਉਂਦਾ ਉਹਨੂੰ ਕੁਛ ਨਹੀਂ ਕਹਿੰਦੀਆਂ, ਉਹਦੇ ਨਾਲ ਤਾਂ ਮੰਤਰੀ ਵੀ ਸ਼ਾਮਲ ਹੋ ਜਾਂਦੇ ਨੇ, ਨਾਅਰੇ ਲਾਉਂਦੇ ਨੇ, ਉਹਨਾਂ ਦੇ ਉੱਤੇ ਕੋਈ ਕੇਸ ਨਹੀਂ ਹੁੰਦਾ।
ਮੈਨੂੰ ਇੱਕ ਸਵਾਲ ਮੇਰੇ ਦਿਮਾਗ 'ਚ ਆਇਆ, ਮੈਂ ਇੱਕ ਮਿੰਟ ਤੁਹਾਨੂੰ ਟੋਕਦਾ ਮੈਂ ਕਰਦਾ। ਜੇ ਸੁਪਰੀਮ ਕੋਰਟ ਨੇ ਇੰਨੀ ਗੱਲ ਕਹੀ ਹੋਈ ਹੈ ਸੰਨ 1995 ਦੇ ਵਿੱਚ, ਫਿਰ ਅੰਮ੍ਰਿਤਪਾਲ ਉੱਤੇ NSA ਕਿਹੜੇ ਆਧਾਰ ਤੇ ਲੱਗੀ? ਥੋੜਾ ਜਿਹਾ ਤੁਸੀਂ ਅਗਰ ਦੱਸ ਸਕੋ ਤਾਂ, ਮਤਲਬ ਹੈ ਤੇ ਮੈਂ ਤੁਹਾਨੂੰ ਇੱਕਦਮ ਡਿਸਟਰਬ ਕੀਤਾ, ਪਰ ਫਿਰ ਉਹ ਦੱਸ ਸਕਦੇ ਹੋ ਵੀ ਅੰਮ੍ਰਿਤਪਾਲ ਤੇ NSA ਕਿਉਂ ਲੱਗੀ?
ਹਾਂ, ਉਹ ਵੀ ਗਲਤ ਹੈ, ਉਹ ਵੀ ਗਲਤ ਹੈ। NSA ਵਰਗਾ ਉਹ ਤਾਂ ਕੋਈ ਅਪਰਾਧ ਨਹੀਂ ਸੀ। ਉਹ ਤਾਂ ਪਹਿਲਾਂ ਵੀ ਕਈ ਵਾਰ ਇਸ ਮੰਚ ਤੋਂ ਕਿਹਾ ਹੈਗਾ ਕਿ ਅੰਮ੍ਰਿਤਪਾਲ ਨੇ ਕੋਈ NSA ਵਰਗਾ ਕੋਈ ਕੰਮ ਨਹੀਂ ਕੀਤਾ, ਉਹਦਾ ਮਾੜੀ ਮੋਟੀ ਉਹਦੇ ਧਾਰਾ ਲੱਗ ਸਕਦੀ ਹੈ, ਭੜਕਾਉਣ ਵਾਲੀ ਲੱਗ ਸਕਦੀ ਆ, ਜਾਂ ਉਹ ਜਿਹੜਾ ਉਹ ਥਾਣੇ ਵਿੱਚ ਗਿਆ ਸੀਗਾ, ਅਟੈਕ ਕੀਤਾ, ਉਹਦੇ ਉੱਤੇ ਉਹ ਧਾਰਾ ਹੋ ਸਕਦੀ ਹੈ। NSA ਨਹੀਂ ਹੈਗੀ, NSA ਵਾਲਾ ਤਾਂ ਉਹਦੇ ਨਾਲ ਦੇ ਕਿਸੇ ਸਾਥੀਆਂ ਦਾ ਵੀ ਨਹੀਂ ਹੈਗਾ। ਜਿਹੜੀ 1995 ਦਾ ਇੱਕ ਮਾਮਲਾ ਸੀਗਾ, ਮਤਲਬ ਫੈਸਲਾ 95 ਚ ਨਹੀਂ ਹੋਇਆ ਸੀ, 95 ਦੇ ਇੱਕ ਮਾਮਲੇ ਦੇ ਵਿੱਚ ਜਿਹੜਾ ਹੈਗਾ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਜਿਹੜਾ ਉਹ ਨਾਅਰੇਬਾਜ਼ੀ ਹੋਈ ਸੀਗੀ, ਉਹਨੂੰ ਲੈ ਕੇ ਫੈਸਲਾ ਸੀ। ਸੁਪਰੀਮ ਕੋਰਟ ਨੇ ਕਿਹਾ ਕਿ ਇਹ ਨਾਅਰੇ ਲਾਉਣਾ ਕੋਈ ਅਪਰਾਧ ਨਹੀਂ ਹੈਗਾ। ਹੁਣ ਅਸੀਂ ਆਨਾ ਦੂਜੇ ਮੁਲਕ ਦੇ ਵਿੱਚ, ਕੈਨੇਡਾ ਦੇ ਵਿੱਚ, ਦੇਖੋ ਨਾਅਰੇ ਖਾਲਿਸਤਾਨ ਦੇ ਕੈਨੇਡਾ 'ਚ ਵੀ ਲੱਗਦੇ ਨੇ, ਖਾਲਿਸਤਾਨ ਦੇ ਨਾਅਰੇ ਲਾਉਣ ਵਾਲੇ ਅਮਰੀਕਾ 'ਚ ਵੀ ਬੈਠੇ ਨੇ, ਇੰਗਲੈਂਡ 'ਚ ਵੀ ਬੈਠੇ ਨੇ, ਆਸਟ੍ਰੇਲੀਆ 'ਚ ਵੀ ਬੈਠੇ ਨੇ। ਭਾਰਤ ਨੇ ਕਦੇ ਅਮਰੀਕਾ ਨੂੰ ਨਹੀਂ ਸ਼ਿਕਾਇਤ ਕੀਤੀ ਹੈਗੀ, ਕਿਉਂਕਿ ਅਮਰੀਕਾ ਮੂਹਰੇ ਉਹਦੀ ਪੇਸ਼ ਨਹੀਂ ਚੱਲਦੀ। ਇੰਗਲੈਂਡ ਨੂੰ ਵੀ ਨਹੀਂ ਕਦੇ ਕਿਹਾ ਵੀ ਤੁਹਾਡੇ ਮੁਲਕ ਵਿੱਚ ਜੀ ਖਾਲਿਸਤਾਨੀ ਨਾਅਰੇ ਲੱਗਦੇ ਹੈਗੇ ਨੇ। ਕੈਨੇਡਾ ਨੂੰ ਹੀ ਕਿਹਾ, ਕਿਉਂਕਿ ਇਹਨਾਂ ਨੂੰ ਲੱਗਦਾ ਵੀ ਕੈਨੇਡਾ ਸੌਫਟ ਟਾਰਗੇਟ ਹੈਗਾ, ਇਹਨੂੰ ਆਰਾਮ ਨਾਲ ਕਰ ਲੈਂਦੇ ਆ, ਕੋਈ ਐਡੀ ਫੌਜੀ ਤਾਕਤ ਨਹੀਂ ਹੈਗੀ ਵਗੈਰਾ ਵਗੈਰਾ। ਸੋ ਇਸ ਲਈ ਇਹ ਕੈਨੇਡਾ ਨੂੰ ਕਹਿ ਰਹੇ ਨੇ ਹੈਗੇ ਨੇ। ਖਾਲਿਸਤਾਨੀ ਜਿਹੜੇ ਨਾਅਰੇ ਨੇ ਦੇਖੋ, ਉਹ ਹਰ ਇੱਕ ਮੁਲਕ ਦੇ ਵਿੱਚ ਉਸ ਤਰ੍ਹਾਂ ਦੀ ਵਿਚਾਰਧਾਰਾ ਵਾਲੇ ਲੋਕ ਬੈਠੇ ਨੇ, ਉਹ ਮਾਰਦੇ ਹੈਗੇ ਨੇ। ਪਰ ਹੁਣ ਮਸਲਾ ਕੀ ਹੈ ਕਿ ਖਾਲਿਸਤਾਨ ਦਾ ਨਾਅਰਾ ਭਾਈ ਤੁਹਾਡੇ ਲਈ ਪ੍ਰੋਬਲਮ ਹੋ ਸਕਦੀ ਹੈ, ਜਿਹੜੀ ਦੂਜੀ ਧਰਤੀ ਹੈ ਕੈਨੇਡਾ, ਇਹਨੂੰ ਇਸ ਤਰ੍ਹਾਂ ਹੁਣ ਵੀ ਕੈਨੇਡਾ ਵੀ ਆਪਣੀ ਦਲੀਲ ਦੇ ਰਿਹਾ, ਜੋ ਦਲੀਲ ਸਹੀ ਵੀ ਹੈ ਕਿ ਭਾਈ ਉਹਨਾਂ ਦੇ ਕੈਨੇਡਾ ਡਿਫਰੈਂਟ ਡਿਫਰੈਂਟ, ਜਿਵੇਂ ਆਪਣਾ ਹਿੰਦੁਸਤਾਨ ਹੈ, ਵੱਖਰੇ ਵੱਖਰੇ ਭਾਈਚਾਰਿਆਂ ਦਾ, ਵੱਖਰੇ ਵੱਖਰੇ ਵਿਚਾਰਾਂ ਵਾਲੇ ਲੋਕਾਂ ਦਾ ਮੁਲਕ ਹੈ। ਸਾਡਾ ਕਨਸਟੀਟਿਊਸ਼ਨ ਵੀ ਇਹੀ ਕਹਿੰਦਾ ਭਾਰਤ ਦਾ, ਜੋ ਕਿ BJP ਨਹੀਂ ਮੰਨਦੀ ਜਿਹਨੂੰ, ਤੇ ਕੈਨੇਡਾ ਦਾ ਵੀ ਕਨਸਟੀਟਿਊਸ਼ਨ ਇਹੀ ਕਹਿੰਦਾ ਕਿ ਡਿਫਰੈਂਟ ਡਿਫਰੈਂਟ ਕੌਮਾਂ ਦਾ, ਡਿਫਰੈਂਟ ਡਿਫਰੈਂਟ ਲੋਕਾਂ ਦਾ ਲੋਕ ਹੈ, ਉੱਥੇ ਹਰੇਕ ਨੂੰ ਡੈਮੋਕ੍ਰੈਟਿਕ ਢੰਗ ਨਾਲ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਹੈ, ਚਾਹੇ ਉਹ ਕੋਈ ਖਾਲਿਸਤਾਨ ਦਾ ਨਾਅਰਾ ਲਾ ਲਵੇ। ਕਿਉਂਕਿ ਅੱਛਾ, ਇੱਕ ਚੀਜ਼ ਜਿਹੜੀ ਭਾਰਤੀ ਮੀਡੀਆ ਲੁਕੋ ਰਿਹਾ, ਪਿਛਲੇ ਦਿਨਾਂ 'ਚ ਉੱਥੇ ਹਿੰਦੂਤਵੀ ਫੋਰਸ ਵੀ ਬਹੁਤ ਭਾਰੂ ਹੋਈਆਂ ਨੇ। ਹਿੰਦੂਤਵੀ ਫੋਰਸ ਨੇ ਉੱਥੇ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਭਾਰਤੀ ਮੂਲ ਦੇ ਲਿਬਰਲ ਕਿਸਮ ਦੇ ਪ੍ਰੋਫੈਸਰ ਆ, ਉਹਨੂੰ ਧਮਕਾਉਂਦੀਆਂ ਰਹੀਆਂ। ਉਹਦੇ ਬਾਰੇ ਤਾਂ ਕਦੇ ਕੈਨੇਡਾ ਸਰਕਾਰ ਨੇ ਵੀ ਨਹੀਂ ਕੁਝ ਕਿਹਾ, ਨਾ ਇਹਨਾਂ ਨੇ ਇਹਨੂੰ ਵੀ ਸ਼ਿਕਾਇਤ ਨਹੀਂ ਹੈਗੀ, ਤੇ ਖਾਲਿਸਤਾਨ ਉੱਤੇ ਇਹਨਾਂ ਨੂੰ ਸ਼ਿਕਾਇਤ ਹੈਗੀ ਆ। ਹੁਣ ਉਰੇ ਮਸਲਾ ਵੱਡਾ ਇਹ ਆ ਜਾਂਦਾ ਹੈਗਾ ਵੀ ਭਾਈ ਕੈਨੇਡਾ ਦਾ ਕਹਿਣਾ ਵੀ ਸਾਡੇ ਮੁਲਕ 'ਚ ਤਾਂ ਹਰੇਕ ਤਰ੍ਹਾਂ ਦੇ ਵਿਚਾਰ ਰੱਖਣ ਦੀ ਆਜ਼ਾਦੀ ਹੈ, ਉਹ ਠੀਕ ਨੇ, ਹੈਗੀ ਆ।
ਭਾਰਤ ਦਾ ਉਦੋਂ ਉਜ਼ਰ ਕਰਨਾ ਬਣਦਾ ਜੇਕਰ ਕੈਨੇਡਾ ਦੀ ਸਰਕਾਰ ਖੁਦ ਕਿਸੇ ਖਾਲਿਸਤਾਨੀਆਂ ਨੂੰ ਖੁਦ ਸਹਾਇਤਾ ਦਿੰਦੀ ਹੋਵੇ, ਉਹਨਾਂ ਨੂੰ ਹਥਿਆਰ ਪ੍ਰੋਵਾਈਡ ਕਰਦੀ ਹੋਵੇ ਜਾਂ ਹੋਰ ਕਰਦੀ ਹੋਵੇ।
ਸੁਰਿੰਦਰ ਜੀ, ਇੱਕ ਗੱਲ ਹੋਰ ਇੱਥੇ ਜੋੜਦਾ, ਜੇ ਇਹ ਆਪਾਂ ਕੈਨੇਡਾ ਦੀ ਗੱਲ ਕਰ ਰਹੇ ਹਾਂ, ਅਮਰੀਕਾ ਦੀ ਗੱਲ ਕਰ ਰਹੇ ਹਾਂ, ਪੰਨੂ ਦੀ ਗੱਲ ਕਰ ਰਹੇ ਹਾਂ। ਪੰਨੂ ਨੂੰ ਤੁਹਾਨੂੰ ਪਤਾ ਭਾਰਤ ਦੇ ਵਿੱਚ ਬੈਨ ਕੀਤਾ ਹੋਇਆ ਵੀ ਇਹਦੇ ਜਿਹੜੇ ਵੀਡੀਓਜ਼ ਹੈ ਉਹ ਨਹੀਂ ਚਲਾਏ ਜਾ ਸਕਦੇ, ਕਿਸੇ ਕਿਸਮ ਦੀ ਕੋਈ ਇੰਟਰਵਿਊ, ਕੋਈ ਜਿਹੜੀ ਖਬਰ ਹੈ ਉਹ ਪ੍ਰਕਾਸ਼ਿਤ ਨਹੀਂ ਕੀਤੀ ਜਾ ਸਕਦੀ। ਪਰ ਹੁਣ ਪੰਨੂ ਦੀ ਖਬਰ ਨੂੰ ਹੀ ਆਧਾਰ ਬਣਾ ਲਿਆ ਦਿੱਲੀ ਦੇ ਉਪ ਰਾਜਪਾਲ ਨੇ ਤੇ ਚਿੱਠੀ ਲਿਖ ਦਿੱਤੀ ਆ ਵੀ NIA ਜਿਹੜੀ ਆ ਉਹ ਕੇਜਰੀਵਾਲ ਦੀ ਜਾਂਚ ਕਰੇ, ਇਹਨਾਂ ਨੇ ਤਾਂ 16 ਮਿਲੀਅਨ ਡਾਲਰ ਜਿਹੜੇ ਆ ਉਹ ਲਏ ਹੋਏ ਆ।
ਮੈਂ ਉਹਦੇ ਤੇ ਵੀ ਆਉਣਾ, ਮੈਂ ਅੱਜ ਥੋੜੀ ਜਿਹੀ ਗੱਲ ਇੱਕ ਅੱਧੇ ਸਕਿੰਟ 'ਚ ਖਤਮ ਕਰਦਾ ਕਿਉਂਕਿ ਇਹਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੈਗਾ। ਕਿਉਂਕਿ ਇੱਕ ਤਾਂ ਇਹ ਕਿ ਕੈਨੇਡਾ ਜੇਕਰ ਕੋਈ ਅੱਤਵਾਦ ਦੀ ਡਾਇਰੈਕਟ ਕੋਈ ਮਦਦ ਕਰਦਾ ਹੋਵੇ, ਤੁਹਾਡੇ ਕੋਲ ਸਬੂਤ ਹੋਵੇ ਉਹ ਦਿਓ, ਫਿਰ ਤੁਸੀਂ ਕੈਨੇਡਾ ਤੇ ਕਰੋ। ਇਹ ਕਹਿਣਾ ਵੀ ਕੈਨੇਡਾ ਦੀ ਧਰਤੀ ਉੱਤੇ ਜੀ ਖਾਲਿਸਤਾਨ ਦਾ ਨਾਅਰਾ ਲੱਗਿਆ ਕੋਈ ਅਪਰਾਧ ਨਹੀਂ ਹੈਗਾ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਭਾਰਤ ਜਿਹੜਾ ਹੈਗਾ ਉਹ ਜਿਹੜਾ ਸੰਗੀਨ ਮਾਮਲੇ 'ਚ ਘਿਰਿਆ ਹੋਇਆ, ਉਹ ਤੋਂ ਕਿਤੇ ਨਾ ਕਿਤੇ ਹੁਣ ਉਹਨੂੰ ਬਚਣ ਦਾ ਰਾਹ ਨਹੀਂ ਲੱਭ ਰਿਹਾ ਹੈਗਾ। ਉਹ ਫਿਰ ਉਹਦੇ ਵਿਦੇਸ਼ ਮੰਤਰਾਲਾ ਇਹੋ ਜਿਹੀ ਬਿਆਨਬਾਜ਼ੀ ਕਰ ਰਿਹਾ ਹੈਗਾ, ਕੂਟਨੀਤਿਕ ਤੌਰ ਤੇ ਭਾਰਤ ਘਿਰ ਚੁੱਕਿਆ। ਹੁਣ ਉਹਨੇ NIA ਵਾਲਾ ਮਾਮਲਾ ਜਿਹੜਾ ਹੈਗਾ, ਜਿਹੜਾ ਤੁਸੀਂ ਕੇਜਰੀਵਾਲ ਵਾਲੇ ਮਾਮਲੇ 'ਚ ਕਹਿੰਦੇ ਹੋ, ਅੱਜ ਸੁਣਵਾਈ ਕੇਜਰੀਵਾਲ ਦੀ ਜਿਹੜੀ ਹੈਗੀ ਆ ਹੋਈ ਹੈ ਸੁਪਰੀਮ ਕੋਰਟ 'ਚ, 9 ਤਰੀਕ ਨੂੰ ਉਹਨਾਂ ਨੇ ਕਹਿ ਦਿੱਤਾ ਕਿ ਫੈਸਲਾ ਸੁਣਾਇਆ ਜਾਏਗਾ। ਅੱਜ ਵਾਲੇ ਮਸਲੇ ਤੋਂ ਲੱਗ ਰਿਹਾ ਹਾਂਜੀ, ਸ਼ਰਾਬ ਘੁਟਾਲੇ ਵਾਲਾ, ਮਨੀ ਲਾਂਡਰਿੰਗ ਵਾਲਾ ਤੇ ਸ਼ਰਾਬ ਘੁਟਾਲੇ ਵਾਲਾ ਮਾਮਲਾ, ਇਹ ਉਹਦੇ ਵਿੱਚ ਲੱਗ ਵੀ ਰਿਹਾ ਜਿਹੜੀ ਅੱਜ ਬਹਿਸ ਹੋਈ ਹੈ ਕਿ ਸ਼ਾਇਦ ਇਹਨੂੰ ਜ਼ਮਾਨਤ ਮਿਲ ਜਾਵੇ।
ਸ਼ਰਾਬ ਘੋਟਾਲੇ ਦਾ।
ਤੇ ਹੁਣ ਇਹ ਗੱਲ ਇਹਨਾਂ ਨੂੰ ਵੀ ਪਤਾ ਸੀਗੀ, ਬੀਜੇਪੀ ਨੂੰ ਵੀ, ਕਿਉਂਕਿ ਜਿਹੜਾ ਉਪ ਰਾਜਪਾਲ ਆ ਦਿੱਲੀ ਦਾ ਉਹ ਬੀਜੇਪੀ ਦਾ ਹੀ ਲਾਇਆ ਹੁੰਦਾ। ਆਪਾਂ ਨੂੰ ਪਤਾ ਅੱਜ ਕੱਲ੍ਹ ਤਾਂ ਰਾਜਪਾਲ ਵੀ ਮਾਊਥ ਪੀਸ ਬਣ ਕੇ ਕੰਮ ਕਰਦੇ ਨੇ ਸਰਕਾਰ ਦੇ। ਹਾਲਾਂਕਿ ਰਾਜਪਾਲ ਦੇ ਜਦੋਂ ਤੁਸੀਂ ਅਹੁਦੇ ਤੇ ਆ ਜਾਂਦੇ ਹੋ ਉਦੋਂ ਤੁਸੀਂ ਮਾਊਥ ਪੀਸ ਨਹੀਂ ਬਣ ਸਕਦੇ ਹੁੰਦੇ, ਉਦੋਂ ਤੁਸੀਂ ਸੁਤੰਤਰ ਰਹਿਣਾ ਹੁੰਦਾ, ਪਰ ਅੱਜ ਕੱਲ੍ਹ ਇਹ ਗੱਲ ਹੁੰਦੀ ਨਹੀਂ ਹੈਗੀ। ਹੁਣ ਇਹਨਾਂ ਨੇ ਕਿਹਾ ਵੀ ਚਲੋ ਆਹ ਹੁਣ ਕੰਮ ਕਰਦੇ ਨੇ, ANI ਵਾਲਾ ਕਰ ਲਈਏ, ਦੋਸ਼ ਲਾਇਆ ਵੀ ਖਾਲਿਸਤਾਨੀ ਤੋਂ ਫੰਡਿੰਗ ਹੁੰਦੀ ਹੈ, ਗੁਰਪਤਵੰਤ ਪੰਨੂ ਤੋਂ ਹੁੰਦੀ ਹੈ, ਵਗੈਰਾ ਵਗੈਰਾ। ਦੇਖੋ ਦੋ ਚੀਜ਼ਾਂ ਹੈਗੀਆਂ, ਵਿਦੇਸ਼ਾਂ ਵਿੱਚੋਂ ਪੈਸੇ ਸਾਰੀਆਂ ਪਾਰਟੀਆਂ ਲੈਂਦੀਆਂ, ਸਾਰੀਆਂ ਪਾਰਟੀਆਂ ਦੇ ਸੈੱਲ ਬਣੇ ਹੋਏ ਆ, ਬੀਜੇਪੀ ਦਾ ਵੀ ਬਣੇ ਆ, ਉਹ ਜਿਹੜੇ ਮੋਦੀ ਦਾ ਸਵਾਗਤ ਕਰਦੇ ਆ ਵਿਦੇਸ਼ ਗਏ ਨੂੰ, ਮੋਦੀ ਮੋਦੀ ਕਰਦੇ ਨੇ, ਗੁਜਰਾਤੀ ਗਏ ਨੇ ਉਹ ਵੀ ਦਿੰਦੇ ਨੇ, ਇਹ ਆਪ ਵਾਲਿਆਂ ਨੂੰ ਵੀ ਮਿਲਦਾ ਵਾ, ਕਾਂਗਰਸੀਆਂ ਨੂੰ ਵੀ ਮਿਲਦਾ। ਹੁਣ ਇਹਦਾ ਜਿਹੜੀ ਪਾਰਟੀ ਸੱਤਾ 'ਚ ਉਹ ਕਿਸੇ ਦਾ ਵੀ ਕਨੈਕਸ਼ਨ ਜੋੜ ਸਕਦੀ ਹੈ ਵੀ ਫਲਾਨੇ ਤੋਂ ਲਿਆ, ਫਲਾਨੇ ਖਾਲਿਸਤਾਨੀ ਹੈਗਾ ਵਾ, ਪਰ ਉਹ ਫੰਡ ਆਉਂਦਾ ਸਭ ਨੂੰ, ਇਹ ਆਪਾਂ ਨੂੰ ਪਤਾ। ਹੁਣ ਰਹੀ ਗੱਲ ਪੰਨੂ ਵਾਲੀ ਵੀ ਖਾਲਿਸਤਾਨ ਵਾਲਾ ਵੀ, ਪਹਿਲੀ ਗੱਲ ਤੇ ਹੈਗੀ ਆ ਕਿ ਕੇਜਰੀਵਾਲ ਦੀ ਜਿਹੜੀ ਆਪਣੀ ਪਾਰਟੀ ਦੀ ਵਿਚਾਰਧਾਰਾ, ਕਿਉਂਕਿ ਅੰਨਾ ਹਜ਼ਾਰੇ ਅੰਦੋਲਨ ਚੋਂ ਨਿਕਲੀ ਆ, ਅੰਨਾ ਹਜ਼ਾਰੇ ਵਾਲੇ ਅੰਦੋਲਨ ਨੂੰ ਵੀ ਬਹੁਤੇ ਲੋਕ RSS ਤੇ ਹੀ ਪੈਦਾ ਕੀਤਾ ਹੋਇਆ ਮੰਨਦੇ ਨੇ। ਫਿਰ ਅੱਛਾ ਕੇਜਰੀਵਾਲ ਦੀ ਜਿਹੜੀ ਆਪਣੀ ਸਿਆਸਤ ਆ ਉਹ ਵੀ ਬੀਜੇਪੀ ਦੇ ਨੇੜੇ ਆ, ਰਾਸ਼ਟਰਵਾਦ ਦੇ ਮੁੱਦੇ ਤੇ। ਹੋਰ ਆਪਣੇ ਪੰਜਾਬ ਵਿੱਚ ਤਾਂ ਇਹ 22 ਦੀ ਇਲੈਕਸ਼ਨ ਦੇ ਵਿੱਚ ਤਿਰੰਗਾ ਯਾਤਰਾਵਾਂ ਕਰਦੇ ਰਹੇ ਨੇ ਸ਼ਹਿਰਾਂ ਦੇ ਵਿੱਚ, ਜਿਹਦੀ ਕਿ ਲੋੜ ਨਹੀਂ ਸੀਗੀ। ਉਦੋਂ ਵੀ ਸਵਾਲ ਉੱਠਦੇ ਸੀਗੇ ਵੀ ਭਾਈ ਇਹ ਕੀ ਹੈਗਾ। ਸਿਰਫ 17 ਦੀ ਇਲੈਕਸ਼ਨ ਵਿੱਚ ਇਹਨਾਂ ਦੇ ਉੱਤੇ ਇੱਕ ਦੋਸ਼ ਲੱਗਿਆ ਸੀ ਵੀ ਇਹ ਇੱਕ ਮੋਗੇ ਕੋਲ ਇੱਕ ਇਹੋ ਜਿਹੇ ਬੰਦੇ ਦੇ ਘਰੇ ਚਲੇ ਗਏ ਸੀ ਜਿਹੜਾ ਸੰਬੰਧ ਖਾਲਿਸਤਾਨ ਨਾਲ ਸੀ, ਉਹਦੇ ਘਰੇ ਜਾ ਕੇ ਆਇਆ ਸੀ ਕੇਜਰੀਵਾਲ। ਉਦੋਂ ਇਹ ਸਿੱਖ ਮੁੱਦਿਆਂ ਨੂੰ ਚੁੱਕਦੇ ਸੀ ਵੋਟਾਂ ਲੈਣ ਲਈ, ਪਰ ਉਹਦਾ ਵੀ ਸੰਬੰਧ ਸਾਬਕਾ ਖਾਲਿਸਤਾਨੀ ਸੀ, ਉਹਦਾ ਵੀ ਸੰਬੰਧ ਤੋਂ ਇਹ ਸਿੱਟਾ ਨਹੀਂ ਕੱਢਿਆ ਜਾ ਸਕਦਾ ਵੀ ਇਹਨਾਂ ਦੇ ਖਾਲਿਸਤਾਨੀ ਨਾਲ ਰਿਲੇਸ਼ਨ ਹੈਗੇ ਨੇ। ਉਸ ਤਰ੍ਹਾਂ ਦਾ ਰਿਪੁਦਮਨ ਸਿੰਘ ਦੇ ਨਾਲ, ਕੈਨੇਡਾ ਵਾਲੇ ਨਾਲ ਬੀਜੇਪੀ ਦੇ ਸੰਬੰਧ ਦਾ, ਮੋਦੀ ਮਿਲ ਕੇ ਆਇਆ ਰਿਪੁਦਮਨ ਸਿੰਘ ਨੂੰ, ਜਿਹੜਾ ਏਅਰ ਇੰਡੀਆ ਕਾਂਡ ਦਾ ਦੋਸ਼ੀ ਸੀਗਾ, ਜਿਹਨੂੰ ਅਦਾਲਤ ਨੇ ਇਸ ਲਈ ਨਹੀਂ ਛੱਡਿਆ ਕਿ ਉਹ ਬੇਕਸੂਰ ਸੀਗਾ। ਅਦਾਲਤ ਕਹਿੰਦੀ ਵੀ ਸਾਨੂੰ ਸਬੂਤਾਂ ਦੀ ਘਾਟ ਕਰਕੇ ਇਹਨੂੰ ਛੱਡਣਾ ਪੈ ਰਿਹਾ ਹੈਗਾ। ਇਸੇ ਤਰ੍ਹਾਂ ਹੀ ਇੱਕ ਉਹ ਹਰਜੀਤ ਸੀਗਾ ਬੰਦਾ, ਜੇ ਉਹ ਬੰਦਾ ਜਿਹੜਾ ਹੈਗਾ ਵਾ, ਜਿਹੜਾ ਕਿ ਉਦੋਂ ਟਰੂਡੋ ਦੇ ਨਾਲ ਆਇਆ ਸੀ, ਇਹਨਾਂ ਨੇ ਖਾਲਿਸਤਾਨ ਦਾ ਬੜਾ ਪ੍ਰਚਾਰ ਕੀਤਾ ਵੀ ਇਹ ਤਾਂ ਖਾਲਿਸਤਾਨੀ ਨਾਲ ਟਰੂਡੋ ਆਇਆ, ਪਰ ਬਾਅਦ ਵਿੱਚ ਪਤਾ ਲੱਗਿਆ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਤਾਂ ਭਾਰਤ ਸਰਕਾਰ ਦਾ ਚਮਚਾ, ਉਹਨੇ ਆਪਣੀ ਟਵਿੱਟਰ ਦੇ ਉੱਤੇ ਫੋਟੋ ਲਾਈ ਹੋਈ ਸੀ ਮੋਦੀ ਦੇ ਨਾਲ। ਸੋ ਇਹੋ ਜਿਹੇ ਖਾਲਿਸਤਾਨੀਆਂ ਨੂੰ ਤਾਂ ਤੁਸੀਂ ਵੀ ਪੱਠੇ ਪਾਉਂਦੇ ਰਹੇ ਹੋ। ਹੁਣ ਮਸਲਾ ਕੀ ਹੈ ਕਿ ਇਹਨਾਂ ਨੇ ਹੁਣ ਕੇਜਰੀਵਾਲ ਨੂੰ ਸਿਰਫ ਕਿ ਵੀ ਜ਼ਮਾਨਤ ਨਾ ਮਿਲੇ, ਚੋਣ ਪ੍ਰਚਾਰ ਨਾ ਕਰ ਸਕੇ, ਉਹ ਇੱਕ ਘੇਰਨ ਦਾ ਪਰਪੰਚ ਲੱਗਦਾ। ਦੂਜੀ ਗੱਲ, ਜਿਹੜਾ ਗੁਰਪਤਵੰਤ ਪੰਨੂ ਆ ਨਾ, ਉਹਦਾ ਕੋਈ ਐਡਾ ਆਧਾਰ ਹੀ ਨਹੀਂ ਸੀਗਾ, ਅਮਰੀਕਾ ਵਿੱਚ ਵੀ ਉਹਨੂੰ ਕੋਈ ਪੁੱਛਦਾ ਨਹੀਂ ਸੀਗਾ। ਇਹਨੂੰ ਉਭਾਰਨ ਵਿੱਚ ਭਾਰਤ ਸਰਕਾਰ ਨੇ ਯੋਗਦਾਨ ਪਾਇਆ, ਕਿਉਂਕਿ ਬਹੁਤੇ ਲੋਕ ਤਾਂ ਕਹਿੰਦੇ ਰਹੇ ਨੇ ਕਿ ਦੇਖੋ ਜੀ ਪੰਨੂ ਜਿਹੜਾ ਹੈਗਾ ਵਾ, ਇਹਨੂੰ ਬਹੁਤ ਸਾਰੇ ਨਾ ਖਾਲਿਸਤਾਨੀ ਵਿਚਾਰਧਾਰਾ ਵਾਲੇ ਲੋਕ ਵੀ ਮਾਨਤਾ ਨਹੀਂ ਦਿੰਦੇ ਪੰਨੂ ਨੂੰ। ਪੰਨੂ ਨੂੰ ਇੱਕਦਮ ਹੀਰੋ ਬਣਾਉਣ 'ਚ ਭਾਰਤ ਸਰਕਾਰ ਦਾ ਯੋਗਦਾਨ ਆ, ਉਹਦੀ ਜਥੇਬੰਦੀ ਜਿਹਦੇ ਮਗਰ ਕੋਈ ਬੰਦਾ ਹੀ ਨਹੀਂ ਸੀਗਾ, ਉਹਨੂੰ ਇਹਨਾਂ ਨੇ ਬੈਨ ਕਰਤਾ ਜੀ, ਫਿਰ ਉਹਨੂੰ ਮੋਸਟ ਵਾਂਟਡ ਬਣਾ ਕੇ ਪੇਸ਼ ਕੀਤਾ। ਉਹਦੇ ਉਭਾਰ ਦੇ ਵਿੱਚ ਭਾਰਤ ਸਰਕਾਰ ਦਾ ਯੋਗਦਾਨ ਆ, ਉਹਦੀ ਆਪਣੀ ਕੋਈ ਏਡੀ ਪੁੱਛ ਪ੍ਰਤੀਤ ਹੈ ਨਹੀਂ ਸੀਗੀ। ਜੀ।
ਪਰ ਸ਼ਿਵਿੰਦਰ ਜੀ, ਸਵਾਲ ਇੱਕ ਇਹ ਵੀ ਹੈ ਨਾ ਬਈ ਜੇ ਫਰਜ਼ ਕਰ ਲਓ 9 ਤਰੀਕ ਆਉਣ ਵਾਲੀ 9 ਨੂੰ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਜਾਂਦੀ ਹੈ, ਫੇਰ ਤਾਂ ਜਾਂਚ ਸ਼ਾਇਦ NIA ਜਿਹੜੀ ਹੈ ਉਹ ਸ਼ੁਰੂ ਕਰ ਦੇਵੇ। ਜੇ ਜ਼ਮਾਨਤ ਨਹੀਂ ਮਿਲਦੀ, ਜੇ ਉਹਨਾਂ ਨੂੰ ਬੇਲ ਨਹੀਂ ਮਿਲਦੀ, ਤਾਂ ਫੇਰ ਇਹ ਸਾਰਾ ਮਾਮਲਾ ਠੰਡੇ ਬਸਤੇ ਰਹੂਗਾ, ਜਿੱਦਾਂ ਪਹਿਲਾਂ ਇੰਨੀ ਦੇਰ ਤੋਂ ਪਿਆ ਰਿਹਾ, ਅਚਾਨਕ ਹੀ ਯਾਦ ਆਇਆ, ਅੱਜ ਹੀ ਇਹ ਜਿਹੜੀ ਖਬਰ ਸਾਹਮਣੇ ਆਉਂਦੀ ਹੈ।
ਆਮ ਤੌਰ ਤੇ ਨਾ ਜਦੋਂ ਰਾਜਪਾਲ ਸਿਫਾਰਿਸ਼ ਕਰਦਾ ਹੁੰਦਾ ਤੇ NIA ਜਿਹੜੀ ਜਾਂਚ ਸ਼ੁਰੂ ਕਰ ਦਿੰਦੀ ਹੈ। ਪਿਛਲੀ ਵਾਰ ਵੀ ਇੱਕ ਦੋ ਮਾਮਲਿਆਂ 'ਚ ਆਪਾਂ ਦੇਖਿਆ ਹੈਗਾ, ਹੁਣ ਵੀ ਇਹੀ ਕਾਰਨ ਹੈ, ਕਿਉਂਕਿ ਉਹ ਤਾਂ ਜੇ ਤਾਂ ਮੰਨ ਲਓ ਕਿ ਉਹਨੂੰ ਨਹੀਂ ਰਾਹਤ ਮਿਲਦੀ ਤਾਂ ਵੀ ਜਾਂਚ ਹੋ ਸਕਦੀ ਹੈ ਸ਼ੁਰੂ, ਤਾਂ ਉਹ ਤਾਂ ਕੋਈ ਐਡਾ ਇਸ਼ੂ ਨਹੀਂ ਹੈਗਾ। ਪਰ ਹੁਣ ਮਸਲਾ ਕੀ ਹੈ ਕਿ ਹੁਣ ਆਪਾਂ ਨੂੰ ਪਤਾ ਹੀ ਹੈ ਜਿਹੜੀਆਂ ਸਾਡੀਆਂ ਏਜੰਸੀਆਂ ਨੇ ਉਹ ਸੈਂਟਰ ਦੇ ਅੰਡਰ ਨੇ ਤੇ ਸੈਂਟਰ ਦੇ ਇਸ਼ਾਰੇ ਦੇ ਉੱਤੇ ਕੰਮ ਕਰਦੀਆਂ ਹੈਗੀਆਂ ਨੇ। ਭਾਵੇਂ ਕਿ ਹੁਣ ਚੋਣ ਕਮਿਸ਼ਨ ਦਾ ਰਾਜ ਹੈ ਇਸ ਸਮੇਂ, ਉਹਦਾ ਪਾਰਟੀ ਦਾ ਨਹੀਂ ਹੈਗਾ, ਪਰ ਚੋਣ ਕਮਿਸ਼ਨ ਦੀ ਭੂਮਿਕਾ ਵੀ ਕਿਸੇ ਤੋਂ ਲੁਕੀ ਨਹੀਂ ਹੋਈ ਵੀ ਭਾਈ ਚੋਣ ਕਮਿਸ਼ਨ ਕੀ ਕਰਦਾ ਹੈਗਾ। ਚੋਣ ਕਮਿਸ਼ਨ ਵੀ ਲਗਭਗ ਉਸੇ ਤਰ੍ਹਾਂ ਹੀ ਹੈ ਵੀ ਬੀਜੇਪੀ ਦੇ ਮਾਮਲੇ 'ਚ ਉਹਨੇ ਬੋਲਣਾ ਕੋਈ ਨਹੀਂ, ਦੂਜੇ ਮਾਮਲੇ 'ਚ ਬੋਲੀ ਜਾਣਾ ਹੈਗਾ। ਇਸ ਕਰਕੇ ਜਾਂਚ ਤਾਂ ਉਦੋਂ ਵੀ ਹੋ ਸਕਦੀ ਹੈ ਜੇ ਉਹ ਜੇਲੋਂ ਨਾ ਆਵੇ, ਉਹਨੂੰ ਰਾਹਤ ਨਾ ਮਿਲੇ ਤਾਂ ਵੀ ਹੋ ਸਕਦੀ ਹੈਗੀ ਆ, ਕਿਉਂਕਿ ਹੁਣ ਜਾਂਚ ਅਸਲ 'ਚ ਹੋਈ ਵਿਰੋਧੀਆਂ ਉੱਤੇ ਰਹੀ ਆ। ਵੱਡਾ ਸਵਾਲ ਇਹ ਹੋ ਗਿਆ ਨਾ। ਇਸ ਕਰਕੇ ਵੀ ਇਹ ਪ੍ਰਚਾਰ ਨਾ ਕਰ ਸਕੇ, ਮੈਨੂੰ ਲੱਗਦਾ ਵੀ ਉਹਨੂੰ ਰੋਕਣ ਦੇ ਲਈ ਸ਼ਾਇਦ ਇਹ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਇਹ ਗੇਮ ਜਿਹੜੀ ਹੈਗੀ ਹੈ ਰਾਜਪਾਲ, ਉਹ ਡਿਪਟੀ ਰਾਜਪਾਲ ਦੇ ਥਰੂ ਜਿਹੜੀ ਖੇਡੀ ਜਾ ਰਹੀ ਹੈ।
ਸ਼ਿਵਿੰਦਰ ਜੀ, ਪ੍ਰਚਾਰ ਕਰਨ ਤੋਂ ਹੱਥ ਖੜੇ ਕਰ ਗਏ ਅਕਾਲੀ ਦਲ ਦੇ ਉਮੀਦਵਾਰ ਹਰਪਾਲ ਸਿੰਘ। ਉਹਨਾਂ ਨੂੰ ਟਿਕਟ ਦਿੱਤੀ ਹੋਈ ਸੀ ਚੰਡੀਗੜ੍ਹ ਲੋਕ ਸਭਾ ਸੀਟ ਤੋਂ, ਤੇ ਅੱਜ ਮੈਂ ਖਬਰ ਜਦੋਂ ਪੂਰੀ ਤਫਸੀਲ ਦੇ ਨਾਲ ਪੜ੍ਹ ਰਿਹਾ ਸੀਗਾ ਤਾਂ ਉਹ ਕਹਿੰਦੇ ਮੇਰੇ ਤੋਂ ਪੈਸੇ ਹੈ ਨਹੀਂ, ਮੈਂ ਪਾਰਟੀ ਛੱਡ ਦਿੱਤੀ। ਜੇ ਪੈਸੇ ਹੈ ਨਹੀਂ ਸੀ ਤੇ ਟਿਕਟ ਛੱਡ ਸਕਦੇ ਸੀਗੇ, ਪਾਰਟੀ ਛੱਡਣ ਦੀ ਕੀ ਨੌਬਤ ਆ ਗਈ?
ਨਹੀਂ, ਇਹ ਬੜਾ ਵੱਡਾ ਸਵਾਲ ਖੜਾ ਹੁੰਦਾ ਜੀ, ਕਿਉਂਕਿ ਤੁਸੀਂ ਦੇਖੋ ਇੱਕ ਤਾਂ ਤੁਹਾਡੇ ਜਲੰਧਰ ਦੇ ਵਿੱਚੋਂ ਹੀ ਆਪਾਂ ਦੇਖਿਆ ਉਹ ਜਿਹੜਾ ਅੱਜ ਕੱਲ੍ਹ ਰਿੰਕੂ ਦਾ ਮਾਮਲਾ ਹੈਗਾ ਉਹ ਦੇਖਿਆ, ਹੋਰ ਸੂਬਿਆਂ ਦੇ ਵਿੱਚੋਂ ਵੀ ਇਹੋ ਜਿਹੇ ਮਾਮਲੇ ਆ ਰਹੇ ਨੇ। ਹੁਣ ਉਰੇ ਵੱਡੀ ਚੀਜ਼ ਤਾਂ ਇਹ ਹੈਗੀ ਆ ਨਾ ਵੀ ਜਿੱਦਾਂ ਦੀ ਹੁਣ ਇੱਕ ਦੋ ਦਿਨਾਂ 'ਚ ਪਤਾ ਲੱਗੂ ਵੀ ਉਹ ਜਾਊ ਕਿੱਧਰ, ਉੱਥੋਂ ਹੋਰ ਸਪਸ਼ਟ ਹੋ ਜਾਊਗਾ। ਇਹ ਜਿਹੜੀ ਨਾ ਇੱਕ ਤਾਂ ਹੁਣ ਆਈਡੀਓਲੋਜੀ ਵਗੈਰਾ ਤਾਂ ਰਹੀ ਨਹੀਂ ਸਿਆਸਤ ਦੇ ਵਿੱਚ, ਜਿਹੜੀ ਪ੍ਰਤੀਬੱਧਤਾ ਨਹੀਂ ਰਹੀ। ਹੁਣ ਸਵਾਲ ਤਾਂ ਤਾਂ ਖੜੇ ਹੁੰਦੇ, ਲੋਕ ਟਿਕਟਾਂ ਲੈਣ ਪਿੱਛੇ ਕਿੰਨੇ ਤਰਲੇ ਮਿੰਨਤਾਂ ਕਰਦੇ ਨੇ, ਤੇ ਤੁਸੀਂ ਜਿਹੜੇ ਹੈਗੇ ਆ ਟਿਕਟ ਮਿਲੀ ਹੋਈ ਕਹਿ ਰਹੇ ਹੋ ਅਸੀਂ ਟਿਕਟ ਤੇ ਲੈਣੀ ਨਹੀਂ, ਫਿਰ ਤੁਸੀਂ ਜਿਹੜਾ ਬਹਾਨਾ ਮਾਰ ਰਹੇ ਹੋ ਉਹ ਵੀ ਕੋਈ ਕਾਰਗਰ ਨਹੀਂ ਲੱਗ ਰਿਹਾ ਵੀ ਅਕਾਲੀ ਦਲ ਜੀ ਪੈਸੇ ਖਰਚਣ ਨੂੰ ਕਹਿ ਰਿਹਾ, ਫਲਾਨਾ ਕਹਿ ਰਿਹਾ ਹੈਗਾ। ਉਹ ਤਾਂ ਫਿਰ ਬਾਕੀ ਜਿਹੜੇ 12-13 ਬੰਦਿਆਂ ਨੂੰ ਦਿੱਤੇ ਹੋਏ ਨੇ ਅਕਾਲੀ ਦਲ ਨੇ ਟਿਕਟ ਦਿੱਤੀ ਹੈ, ਫਿਰ ਤਾਂ ਉਹਨਾਂ ਨੂੰ ਵੀ ਵੱਲੋਂ ਵੀ ਇਹੋ ਜਿਹਾ ਸਵਾਲ ਆਉਣਾ ਚਾਹੀਦਾ ਸੀ, ਉਹ ਨਹੀਂ ਆਇਆ ਹੈਗਾ। ਹੁਣ ਮਸਲਾ ਇਹ ਹੋ ਗਿਆ ਕਿ ਚੰਡੀਗੜ੍ਹ ਦੇ ਉੱਤੇ ਅਕਾਲੀ ਦਲ ਦੇ ਵੀ ਕੁਝ ਵੀ ਪ੍ਰੋਬਲਮ ਨੇ। ਉਹ ਕੀ ਨੇ ਕਿ ਦੇਖੋ ਇੰਨੇ ਸਾਲ ਅਕਾਲੀਆਂ ਦਾ ਬੀਜੇਪੀ ਨਾਲ ਗੱਠਜੋੜ ਰਿਹਾ, ਜੇ ਉਹ ਸੀਟ ਤੁਸੀਂ ਚੰਡੀਗੜ੍ਹ ਵਾਲੀ ਬੀਜੇਪੀ ਨੂੰ ਛੱਡਦੇ ਰਹੇ ਹੋ, ਤੇ ਜਦੋਂ ਤੁਸੀਂ ਛੱਡਦੇ ਰਹੇ ਉਹਦੇ ਨਾਲ ਤੁਹਾਡੇ ਵਰਕਰਾਂ ਦਾ ਇੱਕ ਰਿਲੇਸ਼ਨ ਬਣ ਜਾਂਦਾ, ਉਹਦੇ ਵਿੱਚ ਬੀਜੇਪੀ ਨੇ ਇੱਕ ਰਿਲੇਸ਼ਨ ਬਣਾ ਲਏ ਹੋਣੇ, ਤੁਸੀਂ ਇੰਨੇ ਸਾਲਾਂ ਬਾਅਦ ਹੁਣ ਆਪਣਾ ਉਮੀਦਵਾਰ ਖੜਾ ਕਰੋਗੇ ਉਹ ਕਾਰਗਰ ਸਾਬਤ ਨਹੀਂ ਹੋਏਗਾ। ਇੱਕ ਤਾਂ ਇਹ ਚੀਜ਼ ਆ। ਅਕਾਲੀ ਦਲ ਨੂੰ ਉਦੋਂ ਚਾਹੀਦਾ ਸੀਗਾ ਕਿ ਤੁਸੀਂ ਘੱਟੋ ਘੱਟ ਜੇ ਚੰਡੀਗੜ੍ਹ ਤੇ ਪੰਜਾਬ ਦਾ ਦਾਅਵਾ ਮੰਨਦੇ ਹੋ, ਵੈਸੇ ਚੰਡੀਗੜ੍ਹ ਵਾਲਾ ਇਸ਼ੂ ਅਕਾਲੀ ਦਲ ਨੇ ਤਿਆਗਤਾ ਸੀਗਾ, 97 'ਚ ਰੱਖਿਆ, 2002 ਦੇ ਮੈਨੀਫੈਸਟੋ 'ਚ ਅਕਾਲੀ ਦਲ ਨੇ ਕੱਢ ਕੇ ਮਾਰਿਆ, ਫਿਰ ਅਕਾਲੀ ਦਲ ਨੇ ਜਿਹੜਾ ਹੈਗਾ 7 ਦੇ ਮੈਨੀਫੈਸਟੋ 'ਚੋਂ ਕੱਢ ਕੇ ਮਾਰਿਆ, ਫਿਰ ਆਪਣਾ 12 ਦੇ ਮੈਨੀਫੈਸਟੋ 'ਚੋਂ ਇਹ ਮੁੱਦੇ ਪੰਜਾਬੀ ਭਾਸ਼ਾ ਦਾ ਚੰਡੀਗੜ੍ਹ ਦਾ ਕੱਢ ਕੇ ਮਾਰਿਆ, 17 ਵਿੱਚ ਜ਼ਰੂਰ ਯਾਦ ਆਇਆ ਜਦੋਂ ਲੱਗਿਆ ਵੀ ਜ਼ਮੀਨ ਖਿਸਕਣ ਲੱਗ ਗਈ, ਫਿਰ 22 ਵਿੱਚ ਯਾਦ ਆਇਆ। ਹੁਣ ਮਸਲਾ ਕੀ ਹੈ ਕਿ ਜਦੋਂ ਤੁਸੀਂ ਬੀਜੇਪੀ ਨੂੰ ਛੱਡਦੇ ਰਹੇ ਹੋ, ਚੰਡੀਗੜ੍ਹ ਦਾ ਤੁਸੀਂ ਦਾਅਵਾ ਕਰਦੇ ਰਹੇ ਹੋ, ਘੱਟੋ ਘੱਟ ਬੀਜੇਪੀ ਤੋਂ ਸ਼ਰਤ ਤਾਂ ਰਖਾ ਲੈਂਦੇ ਵੀ ਭਾਈ ਸਾਨੂੰ ਜਿਹੜੀਆਂ ਚੰਡੀਗੜ੍ਹੋਂ ਵੀ ਸੀਟ ਸਾਨੂੰ ਅਕਾਲੀ ਦਲ ਲਈ ਛੱਡ ਤੂੰ। ਉਦੋਂ ਤਾਂ ਤੁਸੀਂ ਇੰਨੇ 25-26 ਸਾਲ 'ਚ ਚੰਡੀਗੜ੍ਹ ਵਾਲੀ ਸੀਟ ਮੰਗੀ ਨਹੀਂ ਹੈਗੀ। ਹੁਣ ਫਿਰ ਉਹਨਾਂ ਨੇ ਬੀਜੇਪੀ ਨੇ ਆਪਣਾ ਕੰਮ ਕਰਨਾ ਹੀ ਕਰਨਾ ਹੈਗਾ। ਇਹ ਅਸਲ ਵਿੱਚ ਜਿਹੜੀ ਨੈਤਿਕ ਗਿਰਾਵਟ ਆਈ ਹੋਈ ਹੈ ਨਾ ਸਾਡੀ ਸਿਆਸਤ ਦੇ ਵਿੱਚ, ਵੀ ਕੋਈ ਉਦੇਸ਼ ਨਹੀਂ, ਕੋਈ ਵਿਚਾਰ ਨਹੀਂ, ਉਹ ਪਾਰਟੀਆਂ 'ਚ ਵੀ ਆਈ ਹੋਈ ਆ, ਉਮੀਦਵਾਰਾਂ 'ਚ ਵੀ ਆਈ ਹੋਈ ਆ।
ਅਖੀਰਲੇ ਮੌਕੇ ਤੱਕ ਤਾਂ ਸ਼ਿਵਿੰਦਰ ਜੀ ਅਕਾਲੀ ਦਲ ਜਿਹੜਾ ਸੋਚਦਾ ਰਿਹਾ ਜਾਂ ਲੋਚਦਾ ਰਿਹਾ ਵੀ ਸ਼ਾਇਦ ਕਿਤੇ ਗੱਠਜੋੜ ਹੋ ਜਾਵੇ, ਜੇ ਕਿਤੇ ਕਿਸਾਨ ਅੰਦੋਲਨ ਨਾ ਹੁੰਦਾ ਤਾਂ ਸ਼ਾਇਦ ਇਹਨਾਂ ਦਾ ਗੱਠਜੋੜ ਲਗਭਗ ਹੋ ਵੀ ਚੱਲਿਆ ਸੀਗਾ ਦੁਬਾਰਾ।
ਕੋਈ ਦੋ ਰਾਏ ਨਹੀਂ, ਕੋਈ ਦੋ ਰਾਏ ਨਹੀਂ। ਅਕਾਲੀ ਦਲ ਉਤਾਵਲਾ ਸੀ ਸਭ ਤੋਂ ਜ਼ਿਆਦਾ ਗੱਠਜੋੜ ਕਰਨ ਨੂੰ, ਕਿਉਂਕਿ ਜ਼ਮੀਨ ਅਕਾਲੀ ਦਲ ਦੀ ਖਿਸਕੀ ਹੋਈ ਸੀ। ਉਹ ਖਿਸਕੀ ਹੋਈ ਜ਼ਮੀਨ ਨੂੰ ਅਕਾਲੀ ਦਲ ਨੂੰ ਸ਼ਾਇਦ ਇਹ ਗੱਲ ਦਾ ਪਤਾ ਹੀ ਨਹੀਂ ਹੈਗਾ ਕਿ ਜਿਹੜੀ ਉਹਦੀ ਖਿਸਕੀ ਹੋਈ ਜ਼ਮੀਨ ਜੇ ਉਹਨੇ ਦੁਬਾਰੇ ਪ੍ਰਾਪਤ ਕਰਨੀ ਆ, ਆਪਣੇ ਕੁਝ ਬੇਸਿਕ ਸਿਧਾਂਤਾਂ ਤੇ ਦੁਬਾਰੇ ਜਾਣਾ ਪਊਗਾ, ਫੈਡਰਲ ਸਟਰਕਚਰ ਦੇ ਮੁੱਦੇ ਦੇ ਉੱਤੇ, ਮਾਈਨੋਰਿਟੀ ਦੇ ਮੁੱਦੇ ਦੇ ਉੱਤੇ, ਰਾਜਾਂ ਨੂੰ ਵੱਧ ਅਧਿਕਾਰ ਦੇਣ ਦੇ ਮੁੱਦੇ ਉੱਤੇ। ਪਰ ਅਕਾਲੀ ਦਲ ਆਪਣੀ ਜਿਹੜੀ ਖਿਸਕੀ ਹੋਈ ਜ਼ਮੀਨ ਨੂੰ ਵੋਟਾਂ ਦੇ ਜੋੜ ਘਟਾਓ ਰਾਹੀਂ ਬੀਜੇਪੀ ਥਰੂ ਹਾਸਲ ਕਰਨਾ ਚਾਹੁੰਦਾ ਸੀਗਾ।
ਸ਼ਿਵਿੰਦਰ ਜੀ, ਮੈਂ ਤੁਹਾਡੇ ਤੋਂ ਨਾ ਥੋੜਾ ਜਿਹਾ ਵਿਸਤਾਰ ਨਾਲ ਫਿਰੋਜ਼ਪੁਰ ਲੋਕ ਸਭਾ ਸੀਟ ਦੀ ਗੱਲ ਕਰਨਾ ਚਾਹੁੰਦਾ। ਕਾਂਗਰਸ ਨੇ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਦੇ ਦਿੱਤੀ ਹੈ। ਉਹ ਦੋ ਵਾਰ ਪਹਿਲਾਂ ਅਕਾਲੀ ਦਲ ਦੀ ਟਿਕਟ ਤੋਂ ਵੀ ਜਿੱਤੇ ਆ, ਵਿਧਾਇਕ ਵੀ ਬਣੇ ਆ, ਫਿਰ ਲੋਕ ਸਭਾ ਮੈਂਬਰ ਵੀ ਬਣੇ ਆ। ਉਹਨਾਂ ਨੂੰ ਇੱਕ ਵਾਰ ਫਿਰ ਕਾਂਗਰਸ ਨੇ ਜਿਹੜਾ ਟਿਕਟ ਦੇ ਦਿੱਤੀ ਆ। ਪਰ ਸਵਾਲ ਇਹ ਆ ਵੀ ਰਮਿੰਦਰ ਆਮਲਾ ਉਹ ਹੁਣ ਕੀ ਕਰਨਗੇ, ਪਾਰਟੀ 'ਚ ਰਹਿਣਗੇ ਜਾਂ ਜਿੱਦਾਂ ਆਪਾਂ ਗੱਲਾਂ ਕਰਦੇ ਸੀਗੇ ਵੀ ਭਾਜਪਾ 'ਚ ਚਲੇ ਜਾਣਗੇ?
ਉਹਦਾ ਚਰਚਾ ਸੀਗਾ ਵੀ ਉਹ ਬੀਜੇਪੀ ਵਿੱਚ ਜਾ ਸਕਦੇ ਹੈਗੇ ਨੇ, ਉਹ ਟਿਕਟ ਦੀ ਹੀ ਕੋਸ਼ਿਸ਼ ਵਿੱਚ ਬੈਠੇ ਸੀਗੇ। ਹੁਣ ਦੇਖਦੇ ਹਾਂ, ਉਹ ਤਾਂ ਹੁਣ ਅੱਗੇ ਜਾ ਕੇ ਉਹਨਾਂ ਦੇ ਐਕਸ਼ਨ ਤੋਂ ਹੀ ਪਤਾ ਲੱਗੂਗਾ, ਪਰ ਇਹ ਦੋਵੇਂ ਤਰ੍ਹਾਂ ਦੀਆਂ ਚਰਚਾਵਾਂ ਸੀਗੀਆਂ। ਸ਼ੇਰ ਸਿੰਘ ਘੁਬਾਇਆ ਕਿਉਂਕਿ ਉੱਥੇ ਦੀ ਜਿਹੜੀ ਰਾਏ ਸਿੱਖ ਬਰਾਦਰੀ ਵਿੱਚ ਆਉਂਦੇ ਨੇ, ਉੱਥੇ ਚੰਗਾ ਵੋਟ ਬੈਂਕ ਹੈਗਾ ਉਸ ਹਲਕੇ ਦੇ ਵਿੱਚ, ਘੱਟੋ ਘੱਟ 33 ਤੋਂ 37% ਵੋਟ ਇਹਨਾਂ ਦੀ ਮੰਨੀ ਜਾਂਦੀ ਹੈ ਰਾਏ ਸਿੱਖ ਵੋਟ ਦੀ। ਉਹ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਵੀ ਫਿਰੋਜ਼ਪੁਰ ਤੋਂ ਚੋਣ ਲੜਾਈ ਗਈ ਸੀਗੀ, ਫਿਰ ਉਹਨੇ ਵਿਧਾਨ ਸਭਾ ਦੀ ਵੀ ਲੜੀ ਸੀ ਤੇ ਲੋਕ ਸਭਾ ਦੀ ਵੀ ਲੜੀ ਸੀ। ਉਹ ਵੀ ਸ਼ੇਰ ਸਿੰਘ ਘੁਬਾਇਆ ਦੇ ਜਿਹੜੇ ਦਮ ਤੇ ਹੀ ਉਦੋਂ ਲੜੀ ਸੀਗੀ, ਜਦੋਂ ਪਹਿਲੀ ਵਾਰ ਜਦੋਂ ਸੁਖਬੀਰ ਸਿੰਘ ਆਏ ਸੀ ਵੀ ਆਹ ਵੋਟ ਤਾਂ ਪੱਕੀ ਹੈਗੀ ਆ। ਇਸ ਲਈ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਪ੍ਰਚਾਰ ਕਰਨ ਲੱਗੇ ਕਿ ਮੈਨੂੰ ਪ੍ਰਤਾਪ ਸਿੰਘ ਬਾਜਵਾ ਨੇ ਕਹਿਤਾ ਵੀ ਤੇਰੀ ਟਿਕਟ ਪੱਕੀ ਆ। ਉਹ ਤਾਂ ਇੱਕ ਪਿੰਡ ਦੇ ਵਿੱਚ ਪ੍ਰਚਾਰ ਕਰਨ ਵੀ ਲੱਗ ਗਏ। ਖੈਰ, ਇਹਦੇ ਨਾਲ ਇੱਕ ਚੀਜ਼ ਹੋ ਗਈ ਕਿ ਟੁੱਟ ਭੱਜ ਕਿਹੜੀ ਹੁੰਦੀ ਹੈ ਤੁਹਾਨੂੰ ਬਾਅਦ 'ਚ ਪਤਾ ਲੱਗੂਗਾ ਆਪਾਂ ਨੂੰ ਵੀ ਕਿਹੜਾ ਬੰਦਾ ਉਸ ਇਲਾਕੇ 'ਚ ਬਗਾਵਤ ਕਰਦਾ ਨਹੀਂ ਕਰਦਾ। ਬਗਾਵਤ ਤਾਂ ਹੋਊਗੀ ਹੋਊਗੀ, ਉਹ ਤਾਂ ਕੋਈ ਹੁੰਦਾ ਨਹੀਂ ਕਿ ਜਿਹੜੀ ਇੱਦਾਂ ਦੀ ਵੱਡੀ ਪਾਰਟੀ ਹੁੰਦੀ ਹੈ, ਕਈ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਹਦੇ ਵਿੱਚ ਉਹਦੇ ਵਿੱਚ ਬਗਾਵਤ ਦੀ ਸੰਭਾਵਨਾ ਹੁੰਦੀ ਹੈ, ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ ਹੈਗੀ। ਇੱਥੇ ਕਾਫੀ ਸਾਰੇ ਪਲੇਅਰ ਸੀਗੇ, ਕੁਛ ਤਾਂ ਇਹ ਵੀ ਸੀਗਾ ਕਿ ਰਾਣਾ ਸੋਢੀ ਆ ਜਿਹੜਾ ਉਹ ਫਿਰ ਕਾਂਗਰਸ ਵਿੱਚ ਆ ਸਕਦਾ, ਉਹ ਵੀ ਇੱਥੋਂ ਸੀਟ ਲੈ ਸਕਦਾ।
ਬਿਲਕੁਲ।
ਆਮਲੇ ਬਾਰੇ ਵੀ ਸੀਗੀ, ਇਹਨਾਂ ਦੇ ਬਾਰੇ ਵੀ ਸੀਗੀ। ਫਿਰ ਤੁਹਾਡਾ ਹੈਗਾ ਆਪਣਾ ਇੱਕ ਹੋਰ ਚਰਚਾ ਸੀਗੀ ਵੀ ਕੋਈ ਪੰਜਾਬੀ ਮੂਲ ਦਾ ਬੰਦਾ ਜਿਹੜਾ ਪੰਜਾਬ ਬਾਹਰ ਬੈਠਾ ਉਹਨੂੰ ਵੀ ਟਿਕਟ ਦਿੱਤੀ ਜਾ ਸਕਦੀ ਆ।
ਹਾਂ,
ਹੁਣ ਉਹ ਪੰਜਾਬੀ ਮੂਲ ਦਾ ਕਿਹੜਾ ਸੀ ਅਜੇ ਤੱਕ ਨਹੀਂ ਪਤਾ ਲੱਗਿਆ।
ਬਿਲਕੁਲ। ਹਾਂ
ਤੇ ਇਸ ਤੋਂ ਬਾਅਦ ਵਿੱਚ ਲੇਕਿਨ ਇਹਦੇ ਉੱਤੇ ਜਿਹੜਾ ਬਾਜ਼ੀ ਜਿਹੜੀ ਆ ਉਹ ਸ਼ੇਰ ਸਿੰਘ ਘੁਬਾਇਆ ਨੇ ਮਾਰ ਲਈ ਹੈ। ਸੋ ਹੁਣ ਇਹੀ ਆ ਕਿ ਕਾਂਗਰਸ ਨੇ ਦੇਖਿਆ ਹੋਣਾ ਵੀ ਇਹ ਸਟਰੋਂਗ ਉਮੀਦਵਾਰ ਹੈਗਾ ਤੇ ਉਹਦੇ ਕਰਕੇ ਮਤਲਬ ਇਹਨਾਂ ਨੂੰ ਦਿੱਤਾ ਗਿਆ। ਬਾਕੀ ਜਿਹੜਾ ਇੱਕ ਦੋ ਦਿਨ ਦੇ ਵਿੱਚ ਹੋਰ ਨਜ਼ਾਰਾ ਆਜੂ। ਵੈਸੇ ਅੱਜ ਤੋਂ ਪੰਜਾਬ 'ਚ ਕਾਗਜ਼ ਪੱਤਰ ਭਰਨੇ ਵੀ ਸ਼ੁਰੂ ਹੋ ਗਏ ਆ, ਹਾਲੇ ਖਬਰ ਆਈ ਨਹੀਂ ਹੈ ਕਿਹਨੇ ਭਰੇ ਨੇ, ਉਹ ਹੁਣ ਪਤਾ ਲੱਗ ਜੂ ਵੀ ਉਤਾਵਲਾ ਅੱਜ ਨਹੀਂ ਭਰੇ, ਕੱਲ ਨੂੰ ਤਾਂ ਕਈਆਂ ਨੇ ਕਿਹਾ ਹੋਇਆ, ਡਾਕਟਰ ਗਾਂਧੀ ਨੇ ਵੀ ਕੱਲ ਭਰਨੇ ਨੇ, ਦੂਜਾ ਸੁਖਪਾਲ ਸਿੰਘ ਖਹਿਰੇ ਨੇ ਵੀ ਕੱਲ ਭਰਨੇ ਨੇ।
ਹਾਂ, ਬਿਲਕੁਲ। ਅੱਜ ਨਹੀਂ ਭਰੇ ਜੀ ਕਿਸੇ। ਹਾਂ, ਕੱਲ ਭਰਨੇ, ਬਿਲਕੁਲ।
ਇਹ ਫਿਰ 12 ਹਾਂਜੀ ਜੀ
ਇਹਦੇ ਨਾਲ ਹੀ ਮੈਂ ਕਿਹਾ ਇੱਕ ਖਬਰ ਹੋਰ ਮੈਨੂੰ ਮਾੜਾ ਜਿਹਾ ਦੱਸਿਓ ਵੀ ਅੱਜ ਜਦੋਂ ਆਪਾਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, 52% VOTING ਹੀ ਹੋਈ ਆ ਸ਼ਿਵਿੰਦਰ ਜੀ?
ਇਹ 3 ਵਜੇ ਤੱਕ 50% ਸੀਗੀ, ਹੁਣ ਜਦੋਂ ਆਪਾਂ ਕਰ ਰਹੇ ਹਾਂ 52% ਤੇ ਪਹੁੰਚੀ ਹੋਈ ਹੈ। ਤੇ ਬਾਕੀ ਹਲੇ ਪਏ ਨੇ ਜਿਹੜੇ ਕੁਛ ਟਾਈਮ ਪਿਆ ਉਹਦੇ ਵਿੱਚ ਹੁਣ ਕਿੰਨੀ ਕੁ ਜਾਂਦੀ ਹੈ। ਜੇ ਮਤਲਬ 52% ਜਾਂਦੀ ਹੈ ਨਾ, ਤਾਂ ਮੈਨੂੰ ਲੱਗਦਾ ਨਹੀਂ ਕਿ ਪੂਰੇ ਟਾਈਮ ਦੇ ਤੱਕ 60% ਤੱਕ ਹੀ ਲਾਗੇ ਛਾਗੇ ਰਹੂਗੀ। ਇਹਦਾ ਮਤਲਬ ਇਹ ਹੈਗਾ ਕਿ VOTING ਸ਼ਾਇਦ ਇਸ ਪੜਾਅ ਦੇ ਉੱਤੇ ਵੀ ਜ਼ਿਆਦਾ ਨਾ ਪਵੇ, ਨੰਬਰ 1। ਨੰਬਰ 2 ਕਿ ਬੰਗਾਲ ਦੇ ਵਿੱਚ VOTING ਜਿਹੜੀ ਆ ਉਹ 1 ਵਜੇ ਤੱਕ ਦੀ ਤਾਂ ਮੇਰੇ ਕੋਲ ਲਿਸਟ ਸੀਗੀ, 43% ਪਈ ਸੀ, ਮਤਲਬ ਉੱਥੇ ਜ਼ਿਆਦਾ VOTING ਪਈ ਰਹੀ ਸੀਗੀ। ਉਹਦਾ ਫਾਇਦਾ ਸ਼ਾਇਦ ਬੀਜੇਪੀ ਨੂੰ ਹੋ ਸਕਦਾ, ਕਿਉਂਕਿ ਬੀਜੇਪੀ ਦਾ ਜਿਹੜਾ ਹੁਣ ਕੁੱਲ ਆਧਾਰ ਵੀ ਹੈਗਾ ਸੀਗਾ ਨਾ ਵੋਟਾਂ ਦਾ, ਉਹਨੇ ਰੱਖਿਆ ਹੋਇਆ ਸੀ ਵੀ ਸਾਊਥ ਵਿੱਚੋਂ ਤਾਂ ਸਾਨੂੰ ਕੁਝ ਮਿਲਦਾ ਕੋਈ ਨਹੀਂ ਹੈਗਾ, ਜਾਂ ਤਾਂ ਉਹਨੇ ਹਿੰਦੀ ਬੈਲਟ ਉੱਤੇ ਆਸ ਰੱਖੀ ਹੋਈ ਸੀ, ਨਾਰਥ ਇੰਡੀਆ ਖਾਸ ਕਰ ਇਹਦੀ ਹਿੰਦੀ ਬੈਲਟ ਉੱਤੇ, ਜਾਂ ਉਹਨਾਂ ਦੀ ਆਸ ਸੀ ਕੁਝ ਸੂਬੇ ਨੇ ਜਿਵੇਂ ਮਹਾਰਾਸ਼ਟਰ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਇਹਦੇ ਵਿੱਚ ਦੂਜੇ ਪਾਸੇ ਆ ਗੁਜਰਾਤ ਹੋ ਗਿਆ, ਉਹਨਾਂ ਦਾ ਆਪਣਾ ਹੀ ਆ ਜਿਹੜਾ ਗੜ੍ਹ ਮੋਦੀ ਦਾ, ਜਾਂ ਫਿਰ ਬੰਗਾਲ, ਇਹਨਾਂ ਸੂਬਿਆਂ ਦੇ ਉੱਤੇ ਆਸ ਰੱਖੀ ਹੋਈ ਸੀ। ਹੁਣ ਬੰਗਾਲ ਦੇ ਵਿੱਚ ਜੇ ਕਰੇ VOTING ਵੱਧਦੀ ਆ, ਹਾਲੇ ਉਹਦਾ ਲਾਸਟ ਅੰਕੜਾ ਆਪਣੇ ਕੋਲ ਨਹੀਂ ਹੈਗਾ, ਤੇ ਉੱਥੇ ਜੇ ਐਂਡ ਤੇ ਉਹਦਾ ਕਿੰਨੀ ਕੁ ਵੱਧਦੀ ਹੈ, ਉਹਦਾ ਬੀਜੇਪੀ ਨੂੰ ਸ਼ਾਇਦ ਫਾਇਦਾ ਹੋ ਜਾਵੇ, ਕਿਉਂਕਿ ਉੱਥੇ ਇੱਕ ਇੰਡੀਆ ਅਲਾਇੰਸ ਅਲੱਗ-ਅਲੱਗ ਹੋ ਕੇ ਲੜ ਰਿਹਾ। ਇੱਕ ਤਾਂ ਹੁੰਦਾ ਨਾ ਤੁਸੀਂ ਤੁਹਾਡਾ ਅਲਾਇੰਸ ਬਹੁਤ ਤਕੜਾ, ਵਿਰੋਧੀ ਜਿਹੜੀ ਸੈਕਿੰਡ ਪਾਰਟੀ ਆ ਐਨਡੀਏ, ਉਹ ਮਤਲਬ ਕੋਈ ਤਾਕਤ ਵਿੱਚ ਨਹੀਂ ਹੈਗੀ, ਫਿਰ ਤਾਂ ਤੁਸੀਂ ਅਲੱਗ-ਅਲੱਗ ਲੜ ਲਓ, ਕੋਈ ਚੱਕਰ ਨਹੀਂ। ਜਿਵੇਂ ਪੰਜਾਬ ਦੇ ਵਿੱਚ ਹੈ, ਪੰਜਾਬ ਦੇ ਵਿੱਚ ਬੀਜੇਪੀ ਉਸ ਤਰ੍ਹਾਂ ਦੀ ਤਾਕਤ ਵਿੱਚ ਨਹੀਂ, ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਅਲੱਗ-ਅਲੱਗ ਲੜ ਲਈ, ਕੋਈ ਚੱਕਰ ਨਹੀਂ। ਪਰ ਜਦੋਂ ਜਿੱਥੇ ਬੀਜੇਪੀ ਤਾਕਤ ਵਿੱਚ ਹੈ, ਉੱਥੇ ਹੁਣ ਇਸ ਸਮੇਂ ਸੈਕਿੰਡ ਪਾਰਟੀ ਬਣੀ ਹੋਈ ਹੈ ਬੀਜੇਪੀ, ਉੱਥੇ ਤੁਸੀਂ ਇੰਡੀਆ ਅਲਾਇੰਸ ਦੀਆਂ ਪਾਰਟੀਆਂ ਅਲੱਗ-ਅਲੱਗ ਲੜਨਗੀਆਂ, ਉਹਨਾਂ ਨੂੰ ਨੁਕਸਾਨ ਹੋਏਗਾ। ਸੋ ਉਹ ਵੀ ਇੱਕ ਤੱਥ ਹੈਗਾ ਜੀ।
ਬਹੁਤ ਬਹੁਤ ਧੰਨਵਾਦ ਸ਼ਵਿੰਦਰ ਜੀ, ਤੁਸੀਂ ਖਬਰਾਂ ਤਫਸੀਲ ਦੇ ਨਾਲ ਦੱਸੀਆਂ ਕਿ ਅੱਜ ਦੇ ਜਿਹੜੀਆਂ ਗਤੀਵਿਧੀਆਂ ਰਹੀਆਂ, ਕੀ ਕੁਝ ਹੋਇਆ ਸਰਕਾਰਾਂ ਦੇ ਵਿੱਚ, ਕੀ ਕੁਝ ਬਿਆਨਬਾਜ਼ੀਆਂ ਹੋਈਆਂ। ਇਹ ਸਾਰੀਆਂ ਖਬਰਾਂ ਤਫਸੀਲ ਨਾਲ ਦੱਸਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮਿਹਰਬਾਨੀ।
Subscribe to One India channel and never miss an update.